ਅੱਜ ਸਾਡੀ ਤਰਾਸਦੀ ਇਹ ਹੈ, ਜਿਨ੍ਹਾਂ ਗਰੀਬਾਂ ਨੂੰ ਗੁਰੂ ਨਾਨਕ ਸਾਹਿਬ ਨੇ ਗਲ ਲਾਇਆ, ਉੱਚੇ ਚੱਕਿਆ, ਅੱਜ ਦਾ ਸਾਡਾ ਸਮਾਜ ਉਹਨਾਂ ਗਰੀਬਾਂ ਤੋਂ ਫਿਰ ਨਫ਼ਰਤ ਕਰ ਰਿਹਾ ਹੈ। ਇਹੋ ਜਿਹੇ ਗੁਰੂ ਘਰ ਪਿੰਡਾਂ ਦੇ ਵਿੱਚ ਜਾਓ, ਪਿੰਡਾਂ 'ਚ ਅੱਜ ਕਈ ਕਈ ਗੁਰਦੁਆਰੇ ਬਣ ਗਏ। ਚਲੋ ਪਿੰਡ ਵੱਡਾ ਹੋਵੇ, ਮੁਹੱਲੇ ਜ਼ਿਆਦਾ ਹੋਣ, ਸਮਝ 'ਚ ਆਉਂਦਾ ਹੈ, ਪਰ ਜ਼ਿਆਦਾ ਗੁਰਦੁਆਰੇ ਬਣਨ ਦਾ ਕਾਰਨ ਜਾਤ ਪਾਤ ਹੈ। ਜਦੋਂ ਉਹਨਾਂ ਗਰੀਬ ਜਿਹੜੇ ਅਖੌਤੀ ਜਾਤਾਂ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਉਸ ਗੁਰਦੁਆਰੇ 'ਚ ਮੱਥਾ ਟੇਕਣ ਨਹੀਂ ਦਿੱਤਾ ਗਿਆ, ਉਹਨਾਂ ਦੇ ਪਾਠ ਨਹੀਂ ਉੱਥੇ ਕਰਨ ਦਿੱਤੇ ਗਏ, ਉਹਨਾਂ ਦੇ ਲਾਵਾਂ ਨਹੀਂ ਉੱਥੇ ਕਰਨ ਦਿੱਤੀਆਂ ਗਈਆਂ, ਉਹਨਾਂ ਦੀ ਦੇਗ ਨੂੰ ਭੋਗ ਤੱਕ ਨਹੀਂ ਉੱਥੇ ਲਾਇਆ ਗਿਆ, ਉਹਨਾਂ ਨੂੰ ਲੰਗਰ 'ਚ ਨਹੀਂ ਬੈਠਣ ਦਿੱਤਾ ਗਿਆ, ਉਹਨਾਂ ਦੇ ਭਾਂਡੇ ਲੰਗਰਾਂ 'ਚ ਅੱਡ ਰੱਖ ਦਿੱਤੇ ਗਏ ਕਿ ਨੀਵੀਂ ਜਾਤ ਵਾਲਿਆਂ ਦਾ ਲੰਗਰ ਇੱਧਰ ਆ, ਉੱਚੀ ਜਾਤ ਵਾਲਿਆਂ ਦਾ ਇੱਧਰ ਆ। ਜਦੋਂ ਕਿ ਏਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਸਾਡਾ ਗੁਰੂ ਗ੍ਰੰਥ ਸਾਹਿਬ ਇੱਕ, ਸਾਡੀ ਵਿਚਾਰਧਾਰਾ ਇੱਕ, ਸਾਡੀ ਸੰਗਤ ਇੱਕ, ਪੰਗਤ ਇੱਕ, ਸਰੋਵਰ ਇੱਕ। ਤੇ ਫਿਰ ਉਸੇ ਗੁਰਦੁਆਰੇ 'ਚ ਵੰਡੀਆਂ ਕਿਵੇਂ ਪੈ ਗਈਆਂ ਵੀ ਆਹ ਗਰੀਬ ਜਾਤੀ ਦੇ ਲੋਕਾਂ ਦਾ ਲੰਗਰ ਹੈ, ਆਹ ਉੱਚੀ ਜਾਤੀ ਦੇ ਲੋਕਾਂ ਦਾ ਲੰਗਰ ਹੈ। ਲੰਗਰਾਂ 'ਚ ਵੜਨ ਤੋਂ ਪਹਿਲਾਂ ਜਾਤਾਂ ਪੁੱਛੀਆਂ ਗਈਆਂ। ਮਜਬੂਰਨ ਉਹਨਾਂ ਲੋਕਾਂ ਨੂੰ ਜਦੋਂ ਬਣਦਾ ਮਾਣ ਸਨਮਾਨ ਨਹੀਂ ਮਿਲਿਆ, ਫਿਰ ਉਹਨਾਂ ਨੂੰ ਆਪਣੇ ਗੁਰਦੁਆਰੇ ਬਣਾਉਣੇ ਪਏ। ਮਸਕੀਨ ਸਾਹਿਬ ਇੱਕ ਵਾਰ ਕਿਸੇ ਪਿੰਡ 'ਚ ਕਥਾ ਕਰਨ ਗਏ, ਉਹ ਸੱਥ 'ਚ ਬੈਠੇ ਲੋਕਾਂ ਨੂੰ ਪੁੱਛਿਆ, ਜੀ ਮੈਂ ਗੁਰਦੁਆਰਾ ਸਾਹਿਬ ਜਾਣਾ। ਕਹਿੰਦੇ ਜੀ ਕਿੰਨਾਂ ਦੇ ਗੁਰਦੁਆਰੇ? ਜੱਟਾਂ ਦੇ ਜਾਣਾ, ਰਵਿਦਾਸੀਆਂ ਦੇ ਜਾਣਾ, ਮਜ਼੍ਹਬੀਆਂ ਦੇ ਜਾਣਾ, ਰਾਮਗੜ੍ਹੀਆਂ ਦੇ ਜਾਣਾ, ਕਿਹਦੇ ਗੁਰਦੁਆਰੇ ਜਾਣਾ? ਮਸਕੀਨ ਸਾਹਿਬ ਕਹਿੰਦੇ ਮੈਂ ਹੱਥ ਜੋੜ ਕੇ ਕਿਹਾ, ਜੀ ਗੁਰੂ ਨਾਨਕ ਦੇ ਗੁਰੂ ਘਰ ਜਾਣਾ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ, ਮੈਂ ਉਸ ਗੁਰੂ ਘਰ ਜਾਣਾ। ਕਹਿੰਦੇ ਇੰਨੀ ਤਰਾਸਦੀ ਸਾਡੇ ਘਰਾਂ 'ਚ, ਸਾਡੇ ਸਮਾਜ ਵਿੱਚ, ਸਾਡੀ ਕੌਮ 'ਚ ਆ ਗਈ ਕਿ ਜਾਤਾਂ ਪਾਤਾਂ ਦੇ ਆਧਾਰ ਤੇ ਗੁਰਦੁਆਰੇ ਬਣ ਗਏ। ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਸਾਹਿਬ ਨੇ ਤਾਂ ਕਿਸੇ ਦਾ ਕੋਈ ਗ੍ਰੰਥ ਅਲੱਗ ਨਹੀਂ ਬਣਾਇਆ, ਕਿਸੇ ਭਗਤ ਦੀ ਬਾਣੀ ਅਲੱਗ ਰੱਖ ਕੇ ਨਹੀਂ ਵੀ ਆਹ ਰਵਿਦਾਸ ਸਮਾਜ ਵਾਲਿਆਂ ਦੀ ਬਾਣੀ ਆ, ਨਾਮਦੇਵ ਵਾਲਾ, ਨਾ, ਸਾਰਿਆਂ ਨੂੰ ਇੱਕੋ ਹੀ ਗੁਰੂ ਗ੍ਰੰਥ ਸਾਹਿਬ, ਇੱਕ ਉਹ ਥਾਲ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਸਤਿਗੁਰੂ ਪਾਤਸ਼ਾਹ ਨੇ ਇੱਕੋ ਹੀ ਥਾਲ ਵਿੱਚ 35 ਮਹਾਂਪੁਰਖਾਂ ਦਾ ਭੋਜਨ ਰੱਖ ਕੇ ਸਮਾਜ ਦੇ ਸਾਹਮਣੇ ਪਰੋਸ ਕੇ ਰੱਖ ਦਿੱਤਾ। ਕੋਈ ਖਾਵੇ, ਇਸ ਭੋਜਨ ਨੂੰ ਛਕੇ, ਆਪਣੇ ਜੀਵਨ ਦਾ ਭਲਾ ਕਰੇ। ਤੇ ਅੱਜ ਅਸੀਂ ਉਹਨਾਂ ਗਰੀਬ ਲੋਕਾਂ ਨੂੰ ਬਣਦਾ ਜਦੋਂ ਮਾਣ ਸਨਮਾਨ ਨਹੀਂ ਦਿੰਦੇ, ਫਿਰ ਉਹ ਕੋਈ ਹੋਰ ਰਸਤਾ ਲੱਭਦੇ ਆ, ਕਿਸੇ ਹੋਰ ਧਰਮਾਂ ਵਿੱਚ ਜਾਂਦੇ ਆ, ਕਦੇ ਦੇਹਧਾਰੀਆਂ ਵੱਲ ਜਾਂਦੇ ਆ। ਅੱਜ ਤੁਸੀਂ ਵੇਖੋ ਬਹੁਤੀ ਗਿਣਤੀ ਉਹਨਾਂ ਲੋਕਾਂ ਦੀ ਆ। ਅੱਜ ਅਸੀਂ ਠੀਕ ਆ ਕਹਿ ਰਹੇ ਹਾਂ ਵੀ ਈਸਾਈ ਧਰਮ ਬੜਾ ਵੱਧ ਰਿਹਾ ਪੰਜਾਬ 'ਚ, 5 ਲੱਖ ਦੇ ਕਰੀਬ ਗੁਰਦਾਸਪੁਰ ਜ਼ਿਲ੍ਹੇ 'ਚ ਈਸਾਈ ਬਣ ਗਿਆ, 3.5 ਲੱਖ ਦੇ ਕਰੀਬ ਤਰਨਤਾਰਨ ਜ਼ਿਲ੍ਹੇ 'ਚ ਬਣ ਗਿਆ। ਦਿਨੋਂ ਦਿਨ ਗਿਣਤੀ ਵੱਧਦੀ ਜਾ ਰਹੀ ਆ। ਬਹੁਤਾਤ ਗਿਣਤੀ ਉਹਨਾਂ ਲੋਕਾਂ ਦੀ ਆ ਜਿਹੜੇ ਅਖੌਤੀ ਨੀਵੀਆਂ ਜਾਤਾਂ ਨਾਲ ਸੰਬੰਧ ਰੱਖਦੇ ਆ। ਗੁਰੂ ਘਰਾਂ 'ਚ ਉਹਨਾਂ ਨੂੰ ਮਾਣ ਨਹੀਂ ਮਿਲਿਆ ਮਜਬੂਰਨ। ਕੱਲਾ ਅਸੀਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਨੂੰ ਲਾਲਚ ਹੀ ਦਿੱਤੇ ਜਾ ਰਿਹਾ। ਸਿੱਖ ਕਦੇ ਬਹੁਤੀ ਵਾਰ ਲਾਲਚ 'ਚ ਨਹੀਂ ਆਉਂਦਾ। ਮੁਗਲਾਂ ਜਿੰਨੇ ਲਾਲਚ ਸਾਨੂੰ ਕੌਣ ਦੇ ਦੇਗਾ? ਉੱਥੇ ਤਾਂ ਜ਼ਮੀਨਾਂ, ਜਾਇਦਾਦਾਂ, ਜਗੀਰਾਂ, ਰੁਤਬਿਆਂ ਦੇ ਲਾਲਚ ਸਿੱਖਾਂ ਨੇ ਉਹ ਵੀ ਠੁਕਰਾ ਦਿੱਤੇ, ਪਰ ਹਰ ਇੱਕ ਨੂੰ ਮਾਣ ਸਨਮਾਨ ਤਾਂ ਚਾਹੀਦਾ। ਔਰ ਉਸ ਘਰ ਵਿੱਚ ਜਦੋਂ ਮਾਣ ਸਨਮਾਨ ਨਹੀਂ ਮਿਲਦਾ ਜਿੱਥੇ ਗੁਰੂ ਨਾਨਕ ਨੇ ਸਭ ਨੂੰ ਇੱਕੋ ਜਿਹਾ ਮਾਣ ਦਿੱਤਾ ਹੋਵੇ, ਸਤਿਕਾਰ ਦਿੱਤਾ ਹੋਵੇ, ਤੇ ਫਿਰ ਉਹ ਆਪਣੇ ਰਸਤੇ ਆਪ ਚੁਣ ਲੈਂਦੇ ਆ। ਫਿਰ ਸਾਨੂੰ ਤਕਲੀਫ ਹੁੰਦੀ ਆ ਵੀ ਸਾਡੀ ਕੌਮ ਜਾ ਕਿੱਧਰ ਨੂੰ ਰਹੀ ਆ।
ਸਿੱਖਾਂ ਦਾ ਵੱਡੀ ਗਿਣਤੀ 'ਚ ਈਸਾਈ ਬਣਨਾ, ਉਹਦੇ ਕਾਰਨਾਂ ਵਿੱਚੋਂ ਸਭ ਤੋਂ ਵੱਡਾ ਕਾਰਨ ਹੈ ਜਾਤ ਪਾਤ ਦੀ ਨਫ਼ਰਤ, ਜਾਤ ਪਾਤ ਦਾ ਕੋਹੜ। ਉਹਨਾਂ ਗਰੀਬ ਲੋਕਾਂ ਨੂੰ ਅਸੀਂ ਸਤਿਕਾਰ ਨਹੀਂ ਦੇ ਸਕੇ, ਮਾਣ ਨਹੀਂ ਦੇ ਸਕੇ। ਉਹਨਾਂ ਦੇ ਘਰੋਂ ਘਰੀ ਜਾ ਕੇ, ਅੱਜ ਈਸਾਈਆਂ ਦੇ ਪਾਦਰੀ ਪਿੰਡਾਂ 'ਚ ਘਰੋਂ ਘਰੀ ਜਾ ਕੇ ਪੁੱਛਦੇ ਆ, ਤੁਹਾਨੂੰ ਤਕਲੀਫ ਕੀ ਹੈ? ਪਿੰਡਾਂ ਨੂੰ ਗੋਦ ਲੈਂਦੇ ਆ ਵੀ ਤੁਹਾਡੇ ਸਾਰੇ ਦੁੱਖ ਸਾਡੇ ਹੋ ਗਏ, ਤੁਹਾਨੂੰ ਪੜ੍ਹਾਈਆਂ ਫ੍ਰੀ, ਦਵਾਈਆਂ ਫ੍ਰੀ, ਮੈਡੀਕਲ ਫ੍ਰੀ, ਬਾਹਰ ਦੱਸੋ ਕਿਹੜੇ ਦੇਸ਼ 'ਚ ਜਾਣਾ, ਤੁਹਾਨੂੰ ਵੀਜ਼ੇ ਫ੍ਰੀ ਦਿੱਤੇ ਜਾਣਗੇ, ਪੀਆਰ ਫ੍ਰੀ ਦਿੱਤੀ, ਸਭ ਇਦਾਂ ਦੇ ਚਲੋ ਲਾਲਚ ਜੋ ਵੀ ਉਹਨਾਂ ਦਾ ਤਰੀਕਾ ਕਰ ਰਹੇ ਆ। ਪਰ ਸਾਨੂੰ ਸਾਡੀ ਕਮਜ਼ੋਰੀ ਦੇਖਣੀ ਚਾਹੀਦੀ ਆ ਕਿ ਅਸੀਂ ਇੰਨਾ ਕੁ ਵੀ ਨਾ ਕਰ ਸਕੇ ਕਿ ਉਹਨਾਂ ਗਰੀਬਾਂ ਨੂੰ ਇੱਕ ਵਾਰੀ ਜਾ ਕੇ ਪੁੱਛ ਹੀ ਲੈਂਦੇ, ਭਾਈ ਕੀ ਚਾਹੀਦਾ। ਉਹ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਕੋਈ ਪ੍ਰਬੰਧ ਹੋ ਜਾਂਦਾ, ਉਹਨਾਂ ਦੀ ਦਵਾਈ ਬੂਟੀ ਦਾ ਪ੍ਰਬੰਧ ਹੋ ਜਾਂਦਾ, ਉਹਨਾਂ ਦੀਆਂ ਬੱਚੀਆਂ ਦੇ ਵਿਆਹਾਂ ਦਾ ਪ੍ਰਬੰਧ ਹੋ ਜਾਂਦਾ, ਉਹਨਾਂ ਦੇ ਕਿਸੇ ਦੇ ਘਰ 'ਚ ਕੋਈ ਕਮੀ ਆ, ਉਹ ਦਿੱਕਤ ਦੂਰ ਹੋ ਜਾਂਦੀ। ਸਾਡੇ ਕੋਲੇ ਅੱਜ ਪੈਸੇ ਦੀ ਕਮੀ ਤਾਂ ਹੈ ਨਹੀਂ ਨਾ ਸਿੱਖ ਕੌਮ ਕੋਲੇ, ਮਾਇਆ ਵਾਧੂ ਹੈ, ਪਰ ਅਸੀਂ ਲਾਉਣੀ ਕਿੱਥੇ ਆ, ਇਹ ਗੱਲ ਦਾ ਘੱਟ ਪਤਾ ਲੱਗਦਾ। ਜਿੱਧਰ ਨੂੰ ਚੱਲ ਪੈਂਦੇ ਆ, ਉਧਰ ਨੂੰ ਵੱਧ ਲਾਈ ਜਾਂਦੇ ਆ। ਅਗਲੀ ਕੀਚੈ ਦਾਨ, ਕੋਈ ਇਹੋ ਜਿਹੇ ਫੰਡ ਸਾਡੇ ਕੋਲ ਹੋਣ ਜਿਹਦੇ ਵਿੱਚ ਅਸੀਂ ਅੱਜ ਜਿਹੜਾ ਸਮਾਂ ਮੰਗ ਕਰਦਾ ਉਹ ਇਹੀ ਆ, ਵੱਧ ਤੋਂ ਵੱਧ ਸਾਡੇ ਬੱਚੇ ਪੜ੍ਹਾਈ ਕਰਨ, ਐਜੂਕੇਸ਼ਨ ਨਾਲ ਜੁੜਨ, ਪੜ੍ਹਨਗੇ, ਲਿਖਣਗੇ, ਉੱਚੀਆਂ ਡਿਗਰੀਆਂ ਹਾਸਲ ਕਰਨਗੇ, ਉੱਚੀਆਂ ਕੁਰਸੀਆਂ ਤੇ ਬੈਠਣਗੇ, ਅਫਸਰ ਬਣਨਗੇ, ਤੇ ਫੇਰ ਹੀ ਸਾਡਾ ਰਾਜ ਆਉਣਾ ਹੈ। ਤੇ ਕੱਲੇ ਆਈਲੈਟਸ ਦੇ ਪੇਪਰ ਦੇ ਕੇ ਰਾਜ ਭਾਗ ਨਹੀਂ ਆਉਣਾ, ਫਿਰ ਤਾਂ ਅਸੀਂ ਆਪਣਾ ਸਰਮਾਇਆ ਵੀ ਗਵਾ ਰਹੇ ਹਾਂ, ਆਪਣੀ ਜਵਾਨੀ ਵੀ ਬਾਹਰ ਭੇਜ ਰਹੇ ਹਾਂ, ਤੇ ਸਾਡੇ ਕੋਲੇ ਫਿਰ ਕੀ ਹੈ? ਫਿਰ ਪ੍ਰਵਾਸੀਆਂ ਨੇ ਆ ਕੇ ਹੀ ਇੱਥੇ ਆਪਣਾ ਕਬਜ਼ਾ ਕਰਕੇ ਤੇ ਇਹਨੂੰ ਆਪਣਾ ਕਹਿਣ ਲੱਗ ਜਾਣਾ। ਤੇ ਇਸ ਲਈ ਕਿਸੇ ਤੋਂ ਨਫ਼ਰਤ ਨਾ ਕਰੀਏ। ਜਿਵੇਂ ਗੁਰੂ ਨਾਨਕ ਨੇ ਸਾਰਿਆਂ ਨੂੰ ਪਿਆਰ ਭਰੀ ਗਲਵੱਕੜੀ 'ਚ ਲਿਆ, ਉਸੇ ਤਰ੍ਹਾਂ ਫਰਜ਼ ਬਣਦਾ ਅਸੀਂ ਵੀ ਉਸ ਪਿਆਰ ਭਰੀ ਗਲਵੱਕੜੀ 'ਚ ਲੈ ਕੇ ਸਾਰਿਆਂ ਨੂੰ ਗੁਰੂ ਨਾਨਕ ਸਾਹਿਬ ਦੇ ਉਸ ਮਿਸ਼ਨ ਵੱਲ ਜਿਹੜਾ ਹੈ, ਜਿਹੜਾ ਤੋਰਿਆ, ਏਕਤਾ ਦੀ ਲੜੀ ਵਿੱਚ ਪਰੋ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਸਾਏ।